ਇੱਥੇ ਮੰਨ ਲਾ ਵੀ ਇੱਧਰ ਨੂੰ।
ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਸਾਹਮਣੇ ਮੱਝਾਂ ਵਿਕਾਊ ਹਨ, ਉਹਨਾਂ ਦੀ ਵੀਡੀਓ। ਠੀਕ ਹੈ ਜੀ। ਪਿੰਡ ਹੋਡਲਾ ਕਲਾਂ ਦਿਖਾਉਣਾ ਜੀ ਤੁਹਾਨੂੰ ਕੀ ਮਾਲ ਮੁੱਲ ਦੀਆਂ ਮੱਝਾਂ ਨੇ ਤੇ ਠੀਕ ਹੈ ਜੀ, ਵੀਡੀਓ ਦੇ ਨਾਲ ਜੁੜੇ ਰਹੋ।
ਦੇਖੋ ਜੀ, ਆ ਬਾਈ ਲਵੇ ਇੱਕ ਇਹ ਬੂਰੇ ਰੰਗ ਦੀ ਮੱਝ ਆ। ਦੇਖੋ, ਮੱਝ ਬਹੁਤ ਸੋਹਣੀ ਆ। ਦੇਖੋ ਜੀ ਚੱਡਾ, ਤੇ ਬਾਈ ਦਾ ਨੰਬਰ ਤੇ ਰੇਟ ਸਾਰਾ ਕੁਝ ਅਸੀਂ ਵੀਡੀਓ ਤੇ ਪਾਵਾਂਗੇ। ਦੇਖੋ ਜੀ, ਤੇ ਭਰਾ ਜੀ ਇਹਦਾ ਅਮ, ਮੁੱਲ ਇਹਦਾ ਮੁੱਲ ਦੱਸ ਦਿਓ।
ਮੁੱਲ ਬਾਈ ਇਹਦਾ ਡੇਢ ਲੱਖ ਰੁਪਈਆ ਮੰਗਦੇ।
ਠੀਕ ਹੈ ਜੀ, ਡੇਢ। ਤੇ ਜਿਹੜਾ ਕੋਈ ਬਾਈ ਵੀਡੀਓ ਦੇਖ ਕੇ ਆਊ, ਉਹਦਾ ਮਾਣ ਤਾਣ ਮੌਕੇ ਤੇ ਕਰ ਦੋ?
ਕਰ ਦਾਂਗੇ, ਕਰ ਦਾਂਗੇ।
ਠੀਕ ਹੈ ਜੀ। ਤੇ ਕਿੰਨੇ ਸੂਏ ਆ ਜੀ ਇਹ?
ਹੁਣ ਚੌਥੇ ਸੂਏ ਸੂ ਬਾਈ।
ਚੌਥੇ ਸੂਏ। ਕਿੰਨਾ ਚਿਰ ਰਹਿ ਗਿਆ ਜੀ ਇਹਦਾ ਹੁਣ?
ਹੁਣ ਬਸ ਤਿਆਰ ਹੀ ਹੈ, ਬਸ ਦੋ ਚਾਰ ਦਿਨ ਹਜੇ ਕੱਢੂ।
ਅੱਛਾ, ਦੋ ਚਾਰ ਦਿਨ।
ਲੇਵਾ ਲੂਵਾ ਹੋਰ ਵੀ ਬਣਾਊਗੀ।
ਠੀਕ ਹੈ ਜੀ। ਤੇ ਪਹਿਲਾਂ ਇਹ ਦੁੱਧ ਇਹਨੇ ਕਿੰਨਾ ਦਿੱਤਾ ਜੀ?
ਇਹ ਚੌਦਾਂ ਪੰਦਰਾਂ ਲੀਟਰ ਨਾਰਮਲ ਖੁਰਾਕ ਨਾਲ ਕੱਢੀ ਜਾਂਦੀ ਹੈ।
ਠੀਕ ਹੈ ਜੀ, ਚੌਦਾਂ ਪੰਦਰਾਂ ਲੀਟਰ।
ਹਾਂ।
ਠੀਕ ਹੈ ਜੀ।
ਆਪਣੇ ਕੋਲ ਬਾਹਲੀ ਖੁਰਾਕ ਬਣੀ ਐਵੇਂ ਕਹੀ ਦਈਏ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਚੌਦਾਂ ਪੰਦਰਾਂ ਲੀਟਰ ਕੱਢੀ ਜਾਂਦੀ ਹੈ।
ਠੀਕ ਹੈ ਜੀ।
ਹਜੇ ਲੇਵਾ ਹੋਰ ਲਾਊ ਮੈਂ, ਕੱਢੂਗੀ ਨਾ ਹਜੇ।
ਠੀਕ ਹੈ ਜੀ।
ਹਾਂ।
ਦੇਖੋ ਜੀ, ਬਾਈ ਦਾ ਨੰਬਰ ਅਸੀਂ ਚਲਾਵਾਂਗੇ ਜੀ। ਠੀਕ ਹੈ ਜੀ। ਤੇ।